ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹਲਾ ਚੌਥਾ, ਘਰ ਪਹਿਲਾ, ਚਉਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੇਰਾ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੈ ਮਾਥਾ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਗੁਰ ਨਾਮ ਦੀਓ ਰਿਨ ਲਾਥਾ। ਮੇਰਾ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੈ ਮਾਥਾ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਗੁਰ ਨਾਮ ਦੀਓ ਰਿਨ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋਹ ਕੋ ਕੀਜੈ ਦਾਸ ਦਾਸ ਦਾਸਣ ਕੋ, ਹਰ ਦਇਆ ਧਾਰ ਜਗਨਾਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲੰਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲੈ ਮਿਲੰਥਾ। Waheguru Ji Ka Khalsa, Waheguru Ji Ki Fateh.
ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰਨੀ ਜੀ। Waheguru Ji Ka Khalsa, Waheguru Ji Ki Fateh। ਆਓ ਅੱਜ ਦੇ ਪਾਵਨ ਮੁਖ ਵਾਕ ਦੀ ਵਿਚਾਰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਅੱਜ ਦਾ ਪਾਵਨ ਸ਼ਬਦ ਜੈਤਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ। ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਛਿਆਨਵੇਂ ਦੇ ਉੱਪਰ ਅੰਕਿਤ ਹੈ ਔਰ ਜੈਤਸਰੀ ਰਾਗ ਦਾ ਪਹਿਲਾ ਸ਼ਬਦ ਹੈ ਜੈਤਸਰੀ ਮਹਲਾ ਚੌਥਾ, ਘਰ ਪਹਿਲਾ ਚੌਪਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਹਾਉ ਦੀ ਪੰਕਤੀ ਤੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਹੇ ਭਾਈ, ਹਰ ਤਰ੍ਹਾਂ ਦੇ ਅਰਥ ਦੀ ਉਸ ਨੂੰ ਪ੍ਰਾਪਤੀ ਹੋ ਜਾਂਦੀ ਹੈ, ਹਰੇਕ ਪਦਾਰਥ ਦੀ ਪ੍ਰਾਪਤੀ ਹੋ ਜਾਂਦੀ ਹੈ, ਹਰੇਕ ਵਸਤੂ ਦੀ ਪ੍ਰਾਪਤੀ ਹੋ ਜਾਂਦੀ ਹੈ ਜੋ ਅਕਾਲ ਪੁਰਖ ਪਰਮੇਸ਼ਰ ਦਾ ਭਜਨ ਕਰਦਾ ਹੈ, ਪਰਮੇਸ਼ਰ ਦੀ ਆਰਾਧਨਾ ਕਰਦਾ ਹੈ। ਇਸ ਵਾਸਤੇ ਹੇ ਮੇਰੇ ਮਨ, ਤੂੰ ਉਸ ਪਰਿਪੂਰਨ ਪਰਮਾਤਮਾ ਦਾ ਨਾਮ ਜਪ, ਹਰ ਤਰ੍ਹਾਂ ਦੇ ਪਦਾਰਥਾਂ ਦੀ ਤੈਨੂੰ ਪ੍ਰਾਪਤੀ ਹੋ ਜਾਏਗੀ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਪੂਰੇ ਪਰਮੇਸ਼ਰ ਨੇ, ਪੂਰੇ ਗੁਰੂ ਨੇ ਨਾਮ ਦੇ ਵਿੱਚ ਇਹ ਦ੍ਰਿੜਤਾ ਦੇ ਸੂਝ ਕਰਾ ਦਿੱਤੀ ਹੈ ਕਿ ਨਾਮ ਤੋਂ ਬਿਨਾਂ ਜੀਵਨ ਵਿਅਰਥ ਹੈ, ਜ਼ਿੰਦਗੀ ਵਿਅਰਥ ਹੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਰਹਾਉ। ਸ਼ਬਦ ਦੀ ਆਰੰਭਤਾ ਹੁੰਦੀ ਹੈ, ਮੇਰੇ ਹੀਅਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਸਤਿਗੁਰੂ ਮਹਾਰਾਜ ਮਹਾਨ ਕਿਰਪਾ ਕਰਕੇ, ਮਹਾਨ ਬਖਸ਼ਿਸ਼ ਕਰਕੇ ਸਾਡੀ ਝੋਲੀ ਦੇ ਵਿੱਚ ਉਪਦੇਸ਼ ਦੇ ਰਹੇ ਹਨ, ਕਿਉਂਕਿ ਸੰਸਾਰ ਦੇ ਵਿੱਚ ਸਾਨੂੰ ਬਹੁਤ ਲੋਕ ਮਿਲਦੇ ਆ। ਦੋ ਦੋ ਤਰ੍ਹਾਂ ਦੇ ਸੰਸਾਰ ਦੇ ਵਿੱਚ ਚਿੰਤਕ ਹਨ। ਹੁਣ ਇੱਕ ਸਮਾਂ ਸੀ ਜਦੋਂ ਐਲੋਪੈਥਿਕ ਨੇ ਬੜੀ ਮਿਹਨਤ ਕੀਤੀ, ਪ੍ਰਣ ਕੀਤਾ ਕਿ ਮਨੁੱਖ ਦੇ ਤਨ ਦੇ ਰੋਗ ਕੱਢ ਦੇਣਗੇ। ਕਿਸ ਤਰੀਕੇ ਨਾਲ? ਇੱਕ ਧੜਾ ਰਿਹਾ ਕਿ ਜੋ ਮਨੁੱਖਾਂ ਦੇ ਰੋਗਾਂ ਦੀ ਨਿਵਰਤੀ ਦਾ ਸਾਧਨ ਜੁਟਾਉਂਦਾ ਰਿਹਾ ਵੀ ਅਸੀਂ ਲੋਕਾਂ ਦੀਆਂ ਬਿਮਾਰੀਆਂ ਖਤਮ ਕਰ ਦਿਆਂਗੇ। ਹੁਣ ਦੂਸਰੇ ਚਿੰਤਕ ਜਿਹੜੇ ਸਨ, ਵਿਚਾਰਕ, ਦਾਰਸ਼ਨਿਕ, ਫਿਲਾਸਫਰ, ਇਹ ਦੂਜਾ ਧੜਾ ਸੀ। ਇਹਨਾਂ ਦੀ ਕੋਸ਼ਿਸ਼ ਰਹੀ ਕਿ ਸਾਰੀ ਮਨੁੱਖਤਾ ਦੀ ਸੋਚਣੀ ਠੀਕ ਕਰ ਦਈਏ ਤਾਂ ਕਿ ਇਹ ਠੀਕ ਸੋਚੇ, ਚੰਗਾ ਸੋਚੇ, ਮਾੜਾ ਨਾ ਸੋਚੇ, ਬੁਰਾ ਨਾ ਸੋਚੇ। ਤੇ ਗੁਰੂ ਪਿਆਰਿਓ, ਦੁਨੀਆ ਭਰ ਦੇ ਦਾਰਸ਼ਨਿਕ, ਦੁਨੀਆ ਦੇ ਭਰ ਦੇ ਫਿਲਾਸਫਰ, ਚਿੰਤਕ, ਕਵੀ, ਸ਼ਾਇਰ, ਇਸ ਤਰ੍ਹਾਂ ਜਿਹੜੇ ਆਲਮ ਫਾਜ਼ਲ ਹੋਏ ਆ, ਉਹਨਾਂ ਦੇ ਰਚਨਾਵਾਂ ਪੜ੍ਹੀਆਂ, ਉਹਨਾਂ ਨੇ ਪੂਰ ਜ਼ੋਰ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰ੍ਹਾਂ ਮਨੁੱਖ ਦੇ ਬੰਦੇ ਦੇ ਮਨ ਦੇ ਜਿਹੜੇ ਰੋਗ ਜਿਹੜੇ ਆ ਉਹਨੂੰ ਰੋਗ ਕਰ ਦਈਏ, ਉਹਦੇ ਰੋਗ ਕੱਢ ਦਈਏ ਮਨ ਦੇ। ਹੁਣ ਇਹ ਬੜੀ ਕੋਸ਼ਿਸ਼ ਚੱਲਦੀ ਰਹੀ, ਉਹਨਾਂ ਨੇ ਬੜੇ ਫੁਰਨੇ ਕੀਤੇ, ਪਰ ਇੱਕ ਗਲਤ ਸੋਚਣੀ ਹੈ ਕਿ ਮਨੁੱਖ ਦੀ ਕੱਢ ਦਈਏ, ਉਹਨਾਂ ਦਾ ਇੱਕ ਜ਼ੋਰ ਲੱਗਾ ਰਿਹਾ। ਦੁਨੀਆ ਭਰ ਦੇ ਸੰਤ ਜਨਾਂ ਨੇ, ਅਵਤਾਰੀ ਪੁਰਸ਼ਾਂ ਨੇ ਕੋਸ਼ਿਸ਼ ਕੀਤੀ ਕਿ ਜਿਹੜੇ ਮਨੁੱਖ ਕੋਲ ਜਿਹੜਾ ਸਭ ਤੋਂ ਵੱਡਾ ਦੁੱਖ ਹੈ ਉਹ ਜੰਮਣ ਤੇ ਮਰਨਾ, ਇਹ ਬੰਦੇ ਦਾ ਕੱਟ ਦਈਏ, ਕਿਸੇ ਤਰੀਕੇ ਨਾਲ ਕੱਟ ਦਈਏ। ਸਾਰੇ ਆਦਿ ਕਾਲ ਤੋਂ ਕੋਸ਼ਿਸ਼ ਕਰਦੇ ਆ, ਵੈਦ, ਹਕੀਮ, ਚਿੰਤਕ ਹੋ ਗਏ, ਦਾਰਸ਼ਨਿਕ ਹੋ ਗਏ, ਫਿਲਾਸਫਰ ਹੋ ਗਏ ਤੇ ਸੰਤ ਹੋ ਗਏ, ਉਹਨਾਂ ਦੀ ਕੋਸ਼ਿਸ਼ ਰਹੀ ਹੈ। ਹੁਣ ਇਹ ਜਿਹੜੇ ਆ ਡਾਕਟਰ ਹਨ, ਵੈਦ ਹਨ, ਤੇ ਇਹ ਜਿਹੜੇ ਹੁਣ ਬਿਮਾਰੀਆਂ ਤਾਂ ਬਹੁਤ ਹਨ। ਜਿਸ ਦਿਨ ਕੈਂਸਰ ਦਾ ਇਲਾਜ ਲੱਭ ਪਿਆ, ਸ਼ੂਗਰ ਦਾ ਇਲਾਜ ਲੱਭ ਪਿਆ, ਹੋਰ ਬਿਮਾਰੀਆਂ ਦਾ ਇਲਾਜ ਲੱਭ ਪਿਆ, ਇਸ ਤਰ੍ਹਾਂ ਹੋਰ ਕਈ ਰੋਗਾਂ ਦਾ ਇਲਾਜ ਲੱਭ ਪਿਆ, ਤਾਂ ਕੁਝ ਹੋਰ ਬਿਮਾਰੀਆਂ ਪੈਦਾ ਹੋ ਜਾਣਗੀਆਂ ਜੋ ਬੰਦੇ ਦੇ ਕਾਬੂ ਵਿੱਚ ਨਹੀਂ ਆਉਣਗੀਆਂ। ਜਿੱਦਾਂ ਹੁਣ ਚੱਲੇ ਰਹੀ ਹੈ, ਇਹਦਾ ਇਲਾਜ ਆ ਜਾਏਗਾ, ਇੱਕ ਬਿਮਾਰੀ ਹੋਰ ਕਿਤੇ ਬਿਮਾਰੀ ਤੁਰੂ ਹੋ ਜਾਏਗੀ। ਮਨੁੱਖ ਦਾ ਇਤਿਹਾਸ ਹੀ ਦੱਸਦਾ ਕਿ ਸਾਰੇ ਦਾ ਸਾਰਾ ਕਿ ਹਜ਼ਾਰਾਂ ਸਾਲ ਦਾ ਇਤਿਹਾਸ ਹੀ ਦੱਸਦਾ ਕਿ ਇੱਕ ਬਿਮਾਰੀ ਤੇ ਕਾਬੂ ਪਾਇਆ ਤੇ ਦੂਸਰੀ ਨਵਾਂ ਨਵੀਂ ਪੈਦਾ ਹੋ ਜਾਂਦੀ ਹੈ। ਨਵੇਂ ਨਵੇਂ ਨਾਂ ਸੁਣਦੇ ਪਏ ਆ ਅੱਜ ਕੱਲ੍ਹ, ਕਈ ਰੋਗਾਂ ਦੇ ਨਾਂ ਜੋ ਦਸ ਵੀਹ ਸਾਲ ਪਹਿਲਾਂ ਸੁਣੇ ਹੀ ਨਹੀਂ ਸਨ, ਅੱਜ ਸੁਣਦੇ ਪਏ ਆ। ਡਾਕਟਰ ਫੇਲ ਆ, ਸਫਲ ਨਹੀਂ ਹੋਏ। ਹੁਣ ਦੂਸਰੇ ਪਾਸੇ ਜਿਹੜੇ ਆ ਦਾਰਸ਼ਨਿਕ ਮਨੁੱਖ ਜਿਹੜੇ ਆ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਮਨੁੱਖ ਦਾ ਜੀਵਨ ਬਦਲ ਦਈਏ, ਪਰ ਉਨੇ ਤੱਕਰ ਨਹੀਂ ਬਦਲਿਆ ਜਾਏਗਾ ਜਿੰਨੇ ਤੱਕਰ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਵਸੇਗਾ। ਲੋਕਾਂ ਨੂੰ ਭਟਕਾ ਕੇ ਰੱਖ ਦਿੱਤਾ। ਹੁਣ ਪਾਪ ਤਾਂ ਮਨੁੱਖ ਮਨ ਦੇ ਨਾਲ ਕਰਦਾ ਸੀ, ਪਾਪ ਤਾਂ ਅੰਦਰ ਸਨ, ਪਰ ਉਹਨਾਂ ਨੇ ਆਖਿਆ ਵੀ ਤੁਸੀਂ ਤੀਰਥਾਂ ਤੇ ਇਸ਼ਨਾਨ ਕਰ ਲਓ। ਅਸੀਂ ਤਾਂ ਰੋਜ਼ ਪੜ੍ਹਦੇ ਹਾਂ, ਭਰੀਏ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰ ਸਕੇ, ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਧੋਏ ਭਰੀਏ ਮਤ ਪਾਪਾਂ ਕੇ ਸੰਗ ਉਹ ਧੋਪੈ ਨਾਮੇ ਕੇ ਰੰਗ। ਨਾਮ ਦੇ ਨਾਲ ਹੀ ਤੇਰੇ ਅੰਦਰਲੇ ਪਾਪ ਉਤਰਨਗੇ।
ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿ ਰਹੇ ਆ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੇ ਜਿੱਦਣ ਗੁਰੂ ਦੀ ਸ਼ਰਨ ਵਿੱਚ ਮਨੁੱਖ ਆਉਂਦਾ ਤੇ ਗੁਰੂ ਉਹਦੇ ਸਿਰ ਤੇ ਹੱਥ ਰੱਖਦਾ ਹੈ, ਭਾਵ ਉਹਨੂੰ ਇੱਕ ਮੱਤ ਦੇ ਦਿੰਦਾ ਹੈ। ਜਿਸ ਤਰ੍ਹਾਂ ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਉਹਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਦ੍ਰਿੜ ਕਰ ਦਿੰਦਾ ਹੈ। ਗੁਰੂ ਦੇ ਕੋਲ ਇਸੇ ਕਰਕੇ ਆਉਣਾ ਕਿ ਪਰਮਾਤਮਾ ਦੇ ਨਾਮ ਦੀ ਸਮਝ ਆ ਜਾਏ। ਤੇ ਉਹ ਨਾਮ ਕੀ ਹੈ? ਸਤਿਗੁਰੂ ਦਾ ਉਪਦੇਸ਼। ਜਦੋਂ ਉਹਦੇ ਉਪਦੇਸ਼ਾਂ ਦੇ ਮੁਤਾਬਕ ਜੀਵਨ ਬਤੀਤ ਕਰਾਂਗੇ, ਅੰਦਰੋਂ ਸਾਰੇ ਪਾਪ ਦੂਰ ਹੋਣਗੇ। ਅੱਜ ਇਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਕਹਿ ਰਹੇ ਆ ਕਿ ਪਰਮਾਤਮਾ ਨੇ ਕਿਰਪਾ ਕੀਤੀ, ਮੇਰੇ ਹੀਅਰੇ ਰਤਨ ਨਾਮ ਹਰ ਵਸਿਆ। ਗੁਰੂ ਨੇ ਬਖਸ਼ਿਸ਼ ਕੀਤੀ, ਮੇਰਾ ਭਰਿਆ ਹੱਥ ਰੱਖਿਆ ਮੇਰੇ ਸਿਰ ਤੇ। ਪਰਮਾਤਮਾ ਦਾ ਨਾਮ ਜੋ ਹੀਰਿਆਂ ਤੋਂ ਵੀ ਕੀਮਤੀ ਹੈ, ਉਹ ਮੇਰੇ ਅੰਤਸ਼ਕਰਨ ਦੇ ਵਿੱਚ ਆ ਕੇ ਵਸ ਗਿਆ। ਇਹ ਜੋ ਰਤਨ ਹੈ, ਮਹਾਨ ਹੀਰਾ ਹੈ, ਉਹ ਮੇਰੇ ਅੰਤਸ਼ਕਰਨ ਵਿੱਚ ਹੈ, ਵਸ ਗਿਆ ਹੈ। ਮੇਰੇ ਹੀਰੇ ਰਤਨ ਨਾਮ ਹਰ ਵਸਿਆ, ਕਦੋਂ? ਗੁਰ ਹਾਥ ਧਰਿਓ ਮੇਰੇ ਮਾਥਾ। ਤੇ ਉਹਦੇ ਨਾਲ ਕੀ ਹੋਇਆ? ਜਨਮ ਜਨਮ ਕੇ ਕਿਲ ਵਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਕਿਉਂਕਿ ਇਹ ਬਾਹਰ ਬਾਹਰਲੇ ਲੋਕ ਤਾਂ ਸਾਰੇ ਫੇਲ ਹੋ ਗਏ, ਅੰਦਰਲੀ ਬਿਮਾਰੀ ਤਾਂ ਪ੍ਰਮਾਤਮਾ ਦੇ ਨਾਮ ਦੇ ਨਾਲ ਹੀ ਕੱਟੀ ਜਾਏਗੀ। ਜਨਮਾਂ ਜਨਮਾਂਤਰਾਂ ਦਾ ਜੋ ਰਿਣ ਸੀ, ਕਰਜ਼ਾ ਸੀ, ਤੇ ਉਹ ਰਤਨ ਦੇ ਮਿਲਦਿਆਂ ਹੀ, ਪ੍ਰਮਾਤਮਾ ਦਾ ਨਾਮ ਮਿਲਦਿਆਂ ਹੀ, ਉਹਦਾ ਨਾਮ ਜਪਦਿਆਂ ਹੀ, ਉਸ ਰਤਨ ਦੇ ਮਿਲਦਿਆਂ ਹੀ ਦੁੱਖ ਮਿਟ ਗਏ। ਉਸ ਰਤਨ ਦੇ ਮਿਲਦਿਆਂ ਪਾਪ ਸਾਰੇ ਧੁਲ ਗਏ। ਉਸ ਰਤਨ ਦੇ ਮਿਲਦਿਆਂ ਹੀ ਜਿਹੜੀ ਜਿਹੜੇ ਕਰਜ਼ੇ ਸਨ ਸਾਰੇ ਦੇ ਸਾਰੇ ਲਹਿ ਗਏ। ਜਨਮ ਜਨਮ ਕੇ ਕਿਲ ਵਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿਨ ਲਾਥ। ਇਸ ਕਰਕੇ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਗੁਰੂ ਤੋਂ ਦੂਰ ਜੋ ਹੈ ਉਹ ਮਨਮੁਖ ਹਨ, ਦਿਨ ਰਾਤ ਮਾਇਆ ਵਿੱਚ ਫਸੇ ਹੋਏ ਹਨ। ਤੇ ਗੁਰੂ ਸਾਹਿਬ ਤਾਂ ਕਹਿੰਦੇ ਮਹਾ ਮੂੜ ਹਨ, ਬਿਨ ਗੁਰ ਮੂੜ ਭਏ ਹੈ ਮਨਮੁਖ। ਤੇ ਉਹਨਾਂ ਦੀ ਜਿਹੜੀ ਤਰਜੇ ਜ਼ਿੰਦਗੀ ਆ ਨਾ, ਉਹ ਕੁਚੱਜੀ ਬਣ ਗਈ ਹੈ। ਐਸੇ ਜਿਹੜੇ ਮਨਮੁਖ ਹਨ, ਮੂੜ ਹਨ, ਨਿਤਾ ਪ੍ਰਤੀ ਦੁੱਖ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਨ। ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਇਹ ਤੇ ਸਾਧੂ ਅਰਥ ਹੈ ਗੁਰੂ। ਇਸ ਤਰ੍ਹਾਂ ਦੇ ਮਨੁੱਖਾਂ ਦਾ ਸਾਰਾ ਜੀਵਨ ਅਕਰਥ ਚਲਾ ਜਾਂਦਾ, ਵਿਅਰਥ ਚਲਾ ਜਾਂਦਾ। ਵਿਅਰਥ ਚਲਾ ਗਿਆ ਕਿਉਂਕਿ ਭੁੱਲ ਕੇ ਵੀ ਕਦੇ ਗੁਰੂ ਦੇ ਚਰਨ ਨਹੀਂ ਪਰਸੇ ਉਹਨਾਂ ਨੇ, ਕਦੇ ਗੁਰੂ ਦੇ ਚਰਨਾਂ ਨਾਲ ਨਹੀਂ ਜੁੜੇ, ਕਦੇ ਗੁਰੂ ਦੇ ਉਪਦੇਸ਼ਾਂ ਨਾਲ ਨਹੀਂ ਜੁੜੇ, ਕਦੀ ਸੰਗਤ ਦੇ ਚਰਨ ਨਹੀਂ ਪਰਸੇ। ਤਿਨ ਸਾਧੂ ਚਰਨ ਨਾ ਸੇਵੇ ਕਬੂ, ਤਿਨ ਸਭ ਜਨਮ ਅਕਥ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਜਿਨ੍ਹਾਂ ਨੇ ਸਤਿਗੁਰ ਦੀ ਸੇਵਾ ਕੀਤੀ, ਗੁਰੂ ਦੀ ਸੇਵਾ ਕੀਤੀ, ਤੇ ਸਾਧੂ ਦਾ ਜਦੋਂ ਵੀ ਅਰਥ ਹੈ ਗੁਰੂ ਹੈ, ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਹੈ, ਗੁਰੂ ਦੀ ਚਾਕਰੀ ਕੀਤੀ, ਸੰਗਤ ਦੀ ਸੇਵਾ ਕੀਤੀ, ਤਾਂ ਸਾਹਿਬ ਕਹਿੰਦੇ ਆ ਉਹਨਾਂ ਦਾ ਜਨਮ ਜਨਮ ਜਿਹੜਾ ਹੈ ਉਹ ਸੁਖਾਰਥ ਹੋ ਗਿਆ, ਸਫਲ ਹੋ ਗਿਆ, ਲੇਖੇ ਲੱਗ ਗਿਆ, ਜਗਤ ਉੱਤੇ ਆਇਆ ਉਹਨਾਂ ਦਾ ਸਫਲ ਹੋ ਗਿਆ। ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲਿਓ ਜਨਮ ਸਨਾਥਾ। ਅਰਦਾਸ ਕੀਤੀ ਸਤਿਗੁਰ ਨੇ, ਮੋਹ ਕੋ ਕੀਜੇ ਦਾਸ ਦਾਸ ਦਾਸਣ ਕੋ ਹਰ ਦਇਆ ਧਾਰ ਜਗਨਾਥਾ। ਹੇ ਜਗਤ ਦੇ ਨਾਥ, ਹੇ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀਓ, ਕਿਰਪਾ ਕਰੋ, ਇਹ ਦਇਆ ਦੇ ਸੋਮੇ ਹੋ ਆਪ ਜੀ, ਬਖਸ਼ਿਸ਼ ਕਰੋ ਜੋ ਤੇਰੇ ਦਾਸ ਹਨ, ਫਿਰ ਦਾਸਾਂ ਦੇ ਦਾਸ ਹਨ, ਫਿਰ ਉਹਨਾਂ ਦੇ ਦਾਸ ਹਨ, ਉਹਨਾਂ ਦਾ ਦਾਸ ਮੈਨੂੰ ਬਣਾ ਦੇ, ਤਾਂ ਕਿ ਇਸ ਤਰੀਕੇ ਨਾਲ ਮੇਰੀ ਤੇਰੀ ਨੇੜਤਾ ਬਣੀ ਰਹੇ, ਸੇਵਾ ਦਾ ਮੌਕਾ ਮਿਲ ਜਾਏ। ਮੋਕੋ ਕੀਜੈ ਦਾਸ ਦਾਸ ਦਾਸਣ ਕੋ ਹਰ ਦਇਆ ਧਾਰ ਜਗਨਾਥਾ। ਹਮ ਅੰਧਲੇ ਗਿਆਨਹੀਨ ਅਗਿਆਨੀ। ਹੇ ਅਕਾਲ ਪੁਰਖ ਜੀ, ਗਿਆਨ ਤੋਂ ਹੀਣੇ ਅਸੀਂ ਅੰਨੇ ਹਾਂ, ਕਿਉ ਚਾਲੈ ਮਾਰਗ ਪੰਥਾ। ਤੇ ਮਾਰਗ ਤੇ ਕਿੱਦਾਂ ਚੱਲੀਏ? ਰਸਤਾ ਤਾਂ ਤੇਰਾ ਠੀਕ ਹੈ, ਰੋਸ਼ਨੀ ਹੈ, ਚਾਨਣ ਹੈ, ਗੁਰ ਸ਼ਬਦ ਉਜਾਰੋ ਦੀਪਾ ਹੈ, ਪਰ ਕੀ ਕਰੀਏ ਅਸੀਂ ਅੰਨੇ ਹਾਂ। ਸੂਰਜ ਦੀ ਰੋਸ਼ਨੀ ਤੋਂ ਲਾਭ ਲੈਣ ਲਈ ਅੱਖਾਂ ਦਾ ਚਾਨਣਾ ਚਾਹੀਦਾ ਹੈ, ਗੁਰੂ ਦੇ ਸ਼ਬਦ ਤੋਂ ਨੂਰ ਲੈਣ ਲਈ ਆਖਰ ਮਨ ਵਿੱਚ ਤਾਂ ਅਹਿਸਾਸ ਚਾਹੀਦਾ ਹੈ ਨਾ। ਮਨ ਦੇ ਵਿੱਚ ਥੋੜਾ ਬਹੁਤ ਤਾਂ ਚਾਹੀਦਾ ਹੈ, ਮਨ ਦੇ ਵਿੱਚ ਥੋੜਾ ਚਾਨਣ ਤਾਂ ਚਾਹੀਦਾ ਹੈ। ਸਾਹਿਬ ਕਹਿੰਦੇ ਬਾਹਰ ਤਾਂ ਬੜਾ ਚਾਨਣਾ ਹੈ, ਗੁਰ ਸ਼ਬਦ ਦਾ ਕਰ ਦਿੱਤਾ ਹੈ, ਪਰ ਕੀ ਕਰੀਏ ਅਸੀਂ ਅਗਿਆਨੀ ਹਾਂ, ਅੰਨੇ ਹਾਂ, ਕਿਵੇਂ ਪ੍ਰਮਾਤਮਾ ਤੇਰੇ ਦੱਸੇ ਮਾਰਗ ਤੇ ਚੱਲੀਏ। ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉ ਚਾਲੈ ਮਾਰਗ ਪੰਥਾ। ਹੇ ਅਕਾਲ ਪੁਰਖ ਬਖਸ਼ਿਸ਼ ਕਰ, ਹਮ ਅੰਧਲੇ ਕੋ ਗੁਰ ਅੰਚਲ ਦੀਜੈ ਜਨ ਨਾਨਕ ਚਲੈ ਮਲੰਥਾ। ਹੇ ਸਤਿਗੁਰੂ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਆਪਣਾ ਦਾਮਨ ਦੇ ਦੇ ਅੰਨੇ ਨੂੰ, ਆਪਣਾ ਪੱਲਾ ਫੜਾ ਦੇ, ਆਪਣੀ ਬਾਂਹ ਦੇ ਦੇ ਮੈਂ ਅੰਨੇ ਨੂੰ, ਤਾਂ ਕਿ ਤੇਰੀ ਬਾਂਹ ਪਕੜ ਕੇ ਇਸ ਮਾਰਗ ਤੇ ਚੱਲ ਕੇ ਤੇਰੇ ਦਰ ਤੱਕ ਪਹੁੰਚ ਸਕਾਂ, ਤੇਰੇ ਟਿਕਾਣੇ ਤੱਕ ਪਹੁੰਚ ਸਕਾਂ। ਹਮ ਅੰਧਲੇ ਕੋ ਗੁਰ ਅੰਚਲ ਦੀਜੈ ਜਨ ਨਾਨਕ ਚਲੇ ਮਲੰਥ। ਹੇ ਸਤਿਗੁਰੂ ਮਹਾਰਾਜ ਕਿਰਪਾ ਕਰ। ਅੰਦਰਲੇ ਰੋਗ ਖਤਮ ਹੋਣੇ ਆ ਉਦਣ ਜਿੱਦਣ ਸਤਿਗੁਰੂ ਮਹਾਰਾਜ ਦੀ ਦੀ ਕਿਰਪਾ ਹੋਣੀ ਹੈ, ਜਿੱਦਣ ਉਹਦੀ ਸ਼ਰਨ ਵਿੱਚ ਆਵਾਂਗੇ ਤੇ ਸਤਿਗੁਰੂ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਸਤਿਗੁਰੂ ਜੀ ਕਿਰਪਾ ਕਰਨ, ਆਪ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਖਿਮਾ ਕਰਦੇ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।